ਪੰਜਾਬੀ ਵਿੱਚ Guitar ਸਿੱਖਣ ਦੇ ਇੱਕ ਨਵੇਂ ਲੈਸਨ ਤੁਹਾਡਾ ਸਵਾਗਤ ਹੈ ਜੀ। ਸੋ ਜਿਨ੍ਹਾਂ ਨੇ ਮੈਨੂੰ ਫੋਲੋ ਨਹੀਂ ਕੀਤਾ, ਜਾ ਕੇ ਜਲਦੀ ਜਲਦੀ ਫੋਲੋ ਕਰ ਲਓ। ਸੋ ਐਦੂੰ ਸੌਖੇ ਤਰੀਕੇ ਨਾਲ ਪੰਜਾਬੀ ਵਿੱਚ ਤੁਹਾਡਾ Guitar ਦਾ ਰੱਟਾ ਕੋਈ ਨਹੀਂ ਲਵਾ ਸਕਦਾ। ਸੋ ਆਜੋ ਜੀ, ਲੈਸਨ ਨੰਬਰ 19 ਚ ਆਪਾਂ ਕੀ ਕੀਤਾ ਸੀਗਾ? ਆਪਾਂ ਲੈਸਨ ਨੰਬਰ 19 ਚ ਕੀਤਾ ਸੀਗਾ ਰੋਮਾਂਟਿਕ Song, ਹਨਾ ਜੀ? ਕਿਹੜੇ ਕਾਰਡਸ ਤੇ? A minor, E major ਤੇ G major. Okay ਜੀ। ਜੋ ਕਿਸੇ ਨੂੰ ਇਹ ਨਹੀਂ ਸਮਝ ਲੱਗਦੇ A minor ਤੇ ਇਧਰ ਸਟਰਮਿੰਗ, ਤਾਂ ਲੈਸਨ ਨੰਬਰ 18 ਤੇ 17 ਜਾ ਕੇ ਦੇਖੋ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਅੱਜ? ਸੈਡ ਗਾਣੇ, 10 ਗਾਣੇ ਸੈਡ ਕਵਰ ਕਰਾਂਗੇ। ਕਾਰਡ ਕਿਵੇਂ ਰਹਿਣਗੇ? ਸਟਰਮਿੰਗ ਵੀ ਰਹੂਗੀ। Down up, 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 down up. Chord ਕਿਹੜੇ ਰਹਿਣਗੇ? A minor. Counting ਚ 1 2 3 4 5 6 7 change, 1 2 3 4 5 6 7 change, 1 2 3 4 5 6 7 change, 1 2 3 4 5। ਸੋ ਗਾਣੇ ਆ ਜਾਓ ਜੀ, ਕਿਹੜਾ? ਸਭ ਤੋਂ ਪਹਿਲਾਂ ਅਖਿਲ ਦਾ, ਅਸੀਂ ਕਰਦੇ ਰਹੇ, ਅਸੀਂ ਕਰਦੇ, ਉੱਥੇ ਚੱਲੂ 1 2 3 4, ਅਸੀਂ 1 2 3 4 5 6 7 ਚੇਂਜ, 1 2 3 4 5, ਇੱਥੇ ਚੇਂਜ ਹੋ ਜੂ। ਦੇਖੋ ਧਿਆਨ ਨਾਲ, ਅਸੀਂ ਕਰਦੇ ਰਹੇ ਪਿਆਰ ਨੂੰ, ਪਰ ਉਹਦੇ ਲਈ ਮਖੌਲ ਸੀ। ਨੈਕਸਟ ਗਾਣਾ ਹੀ ਕਰਾਂਗੇ, ਕਿਹੜਾ ਗਾ ਜੀ? ਦੋ ਨੈਣ ਤੇਰੇ, ਦੋ ਨੈਣ ਮੇਰੇ, ਦੋ ਨੈਣ, ਨੈਣ ਤੋਂ ਸਮ ਡਾਊਨ ਟੂ 1 2 3 4 5 6 7 6, ਦੋ ਨੈਣ ਤੇਰੇ, ਦੋ ਨੈਣ ਮੇਰੇ। ਮੇਰਾ ਸਭ ਕੁਝ ਬਦਲ ਗਿਆ ਤੇਰੇ ਜਾਣ ਦੇ ਪਿੱਛੋਂ ਨੀ, ਮੇਰਾ ਮਾਣ ਜਾ ਟੁੱਟ ਗਿਆ ਧੋਖਾ ਖਾਣ ਦੇ ਪਿੱਛੋਂ ਨੀ। ਮੇਰਾ ਸਭ ਕੁਝ, ਸਭ ਕੁਝ ਤੋਂ 1 2 3 4 5 6 7। ਤੂੰ ਜੁਦਾ ਹੋਇਓ ਪਰ ਤੇਰੀ ਯਾਦ ਜੁਦਾ ਨਾ ਹੋਈ। ਸਾਡਿਆਂ ਪੈਰਾਂ ਤੋਂ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲ੍ਹਣਾ ਬਣਾ ਕੇ। ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ। ਅੱਗੇ ਹਿੰਦੀ ਗਾਣਾ ਆ ਗਿਆ, ਦਿਲ ਗਲਤੀ ਕਰ ਬੈਠਾ ਹੈ, ਗਲਤੀ ਕਰ ਬੈਠਾ ਹੈ ਦਿਲ, ਦਿਲ ਗਲਤੀ ਕਰ। ਅੱਗੇ ਸਿੱਧੂ ਬਾਈ ਦਾ, ਵੇ ਮੈਂ ਚੰਗੀ ਆਂ ਤੇਥੋਂ ਦੂਰ ਹੋ ਕੇ, ਤੇਥੋਂ ਦੂਰ ਹੋ ਕੇ, ਵੇ ਮੈਂ ਚੰਗੀ ਆਂ। ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ, ਅੱਜ ਦੱਸ ਕੀਹਦੇ ਨਾਲ ਬਿਤਾਈ ਰਾਤ ਹੈ, ਕਿਆ ਬਾਤ ਹੈ ਵੇ ਜੱਟਾ, ਕਿਆ ਬਾਤ ਹੈ। ਲਾਸਟ ਗਾਣਾ, ਕੁਝ ਕੁ ਦਿਨਾਂ ਦੀ ਗੱਲ ਬਾਤ ਹੋਈ ਨਾ, ਉਹਦੇ ਲਈ ਤੇ ਸਾਰੀ ਗੱਲਬਾਤ ਮੁੱਕ ਗਈ। ਜੇ ਤੁਸੀਂ ਡਿਟੇਲ ਚ ਚਾਹੁੰਦੇ ਹੋ ਇਹ ਗਾਣਿਆਂ ਦੀ ਵੀਡੀਓ, ਠੀਕ ਹੈ ਜੀ, ਸੋ ਮੈਨੂੰ ਦੱਸੋ, ਮੈਂ ਡਿਟੇਲ ਚ ਵੀ ਪਾਉਂਗਾ। ਸੋ ਮੋਟਾ ਮੋਟਾ ਹਿਸਾਬ ਤੁਹਾਡਾ, ਕਾਰਡ ਉਹੀ ਰਹਿਣਗੇ, ਠੀਕ ਹੈ ਜੀ, ਜਿਹੜੇ ਪਹਿਲਾਂ ਰੋਮਾਂਟਿਕ ਚ ਵਰਤੇ ਸੀ ਉਹੀ ਆਪਾਂ ਸੈਡ ਗਾਣਿਆਂ ਚ। ਸਟਰਮਿੰਗ ਤੁਹਾਡੀ down up, down up, down up, down up, down up. ਇਸ ਤੋਂ ਨੈਕਸਟ ਲੈਸਨ ਚੱਲਣਗੇ ਆਪਣੇ ਜੀ ਮੇਜਰ ਕਾਰਡ ਦੇ, D, A, G, ਠੀਕ ਹੈ ਜੀ। So thank you so much. ਇਸ ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। Thank you ਜੀ।